ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰ ਸਿੰਘ ਰੰਧਾਵਾ, ਕੌਮੀ ਕਿਸਾਨ ਯੂਨੀਅਨ ਬਲਾਕ ਪ੍ਰਧਾਨ। ਮੈਂ ਸਰਕਾਰ ਨੂੰ ਦੱਸਣਾ ਚਾਹਣਾ ਕਿ ਸਾਡਾ ਪਿੰਡ ਇੱਥੋਂ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਅਸੀਂ ਹਰ ਰੋਜ਼ ਇੱਥੋਂ ਸਵੇਰੇ ਸ਼ਾਮ ਲੰਘਦੇ ਹਾਂ ਕੰਗਣਾ ਪੁਲ ਤੋਂ। ਜਦ ਵੀ ਅਸੀਂ ਦੇਖਦੇ ਹਾਂ ਕਿ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ, ਸਵਾਰੀਆਂ ਖੜ੍ਹੀਆਂ ਹੁੰਦੀਆਂ, ਕਿਸੇ ਨੇ ਚੰਡੀਗੜ੍ਹ, ਜਲੰਧਰ ਜਾਣਾ ਜੀ। ਇੱਥੇ ਲੇਡੀਜ਼ ਵਾਸਤੇ ਕੋਈ ਬਾਥਰੂਮ ਨਹੀਂ ਹੈ, ਜਨਾਨੀਆਂ ਵਾਸਤੇ ਨਾ ਕੋਈ ਪਾਣੀ ਪੀਣ ਦਾ ਪ੍ਰਬੰਧ ਹੈ ਜੀ। ਕੋਈ ਪਾਣੀ ਦੀ ਇੱਥੇ ਕੋਈ ਸੁਵਿਧਾ ਨਹੀਂ, ਕੋਈ ਬੈਠਣ ਦੀ, ਕੋਈ ਖੜ੍ਹਨ ਦੀ। ਮੀਂਹ ਹਨੇਰੀ ਆਉਂਦੀ ਆ, ਕਦੇ ਲੋਕ ਦੁਕਾਨਾਂ 'ਚ ਵੜਦੇ ਆ, ਕਦੇ ਕਿਸੇ ਪਾਸੇ ਲੁਕਦੇ ਆ ਜਾ ਜਾ ਕੇ। ਢਾਈ ਸਾਲ ਸਰਕਾਰ ਬਣੀ ਨੂੰ ਹੋ ਗਏ, ਅਜੇ ਤੱਕ ਇੱਥੇ ਕੁਛ ਵੀ ਨਹੀਂ ਕੀਤਾ ਗਿਆ। ਅਤੇ ਇਸ ਕਰਕੇ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਇੱਥੇ ਬਾਥਰੂਮ, ਪਾਣੀ ਦੀ ਇਹ ਪ੍ਰਬੰਧ ਕੀਤਾ ਜਾਵੇ, ਕੋਈ ਛਾਂ ਦਾ ਪ੍ਰਬੰਧ ਕੀਤਾ ਜਾਵੇ। ਅਤੇ ਦੂਜੇ ਪਾਸੇ ਜਿਹੜਾ ਚੰਡੀਗੜ੍ਹ ਤੋਂ ਬੱਸਾਂ ਆਉਂਦੀਆਂ, ਉਹ ਜੋ ਕੰਗਣਾ ਪੁਲ ਤੋਂ ਕ੍ਰੋਸਿੰਗ ਹੁੰਦੀ ਆ, ਕਦੇ ਤਾਂ ਉਹ ਬੱਸ ਪਿੱਛੇ ਰੋਕ ਲੈਂਦੀ ਆ, ਸਵਾਰੀਆਂ ਇੱਧਰੋਂ ਚੁੱਕ ਕੇ ਤਾਂ ਦੂਜੇ ਪਾਸੇ ਭੱਜਦੀਆਂ ਜੀ ਬੈਗ ਚੁੱਕ ਚੁੱਕ ਕੇ। ਜੇ ਅੱਗੇ ਰੋਕਦੇ ਆ ਤਾਂ ਸਵਾਰੀਆਂ ਉੱਧਰ ਉੱਧਰ ਆਉਂਦੀਆਂ ਜੀ। ਅਤੇ ਇਹ ਜਿਹੜੀਆਂ ਬੱਸਾਂ ਨੂੰ ਵੀ ਇੱਕ ਹਦਾਇਤ ਕੀਤੀ ਜਾਵੇ ਕਿ ਇਹ ਇਹ ਅੱਗੇ ਜਾ ਕੇ ਖੜ੍ਹਨ, ਜਾ ਕੇ ਪਿੱਛੇ ਨਾ ਖੜ੍ਹਨ। ਅਤੇ ਇਸ ਕਰਕੇ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਥੇ ਜੋ ਵੀ ਇੱਥੇ ਦੀ ਮੁਸ਼ਕਲਾਂ ਆ, ਉਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਜੀ।